ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੱਚੀ ਤਰਨਪ੍ਰੀਤ ਕੌਰ, ਉਮਰ 17 ਸਾਲ ਆ। ਗੁਰੂ ਸਾਹਿਬ ਦੇ ਨਾਲ ਬੜਾ ਪਿਆਰ ਆ ਉਸ ਬੱਚੀ ਦਾ ਤੇ ਉਹਨੂੰ ਬ੍ਰੇਨ ਅਟੈਕ ਹੋ ਗਿਆ। ਪੜ੍ਹਦੀ ਆ ਜੇ, ਪਲੱਸ 2 ਦੇ ਪੇਪਰ ਦੇਣੇ ਸੀਗੇ ਤੇ ਇਸ ਟਾਈਮ ਉਹ ਵੈਂਟੀਲੇਟਰ ਤੇ ਆ, ਆਪਰੇਟ ਉਹਦਾ ਹੋ ਗਿਆ ਹੋਇਆ ਤੇ ਬਹੁਤ ਸਾਰੇ ਪੈਸਿਆਂ ਦੀ ਲੋੜ ਆ ਉਸ ਬੱਚੀ ਵਾਸਤੇ। ਸਾਰੇ ਰਲ ਕੇ ਜਿੰਨਾ ਹੋ ਸਕਦਾ ਉਹਦੇ ਵਾਸਤੇ ਕਿਣਕਾ ਕਿਣਕਾ ਇਕੱਠਾ ਕਰੀਏ ਤਾਂ ਕਿ ਉਹਦਾ ਜਿਹੜਾ ਬਾਕੀ ਰਹਿੰਦਾ ਸਮਾਂ ਨਾ ਇੱਥੇ, ਜਿਹੜੀ ਉਹਦੀ ਮੈਡੀਸਨ ਚੱਲਣੀ ਆ, ਉਹਦਾ ਟਰੀਟਮੈਂਟ ਹੋਣਾ, ਉਹ ਵਧੀਆ ਸੁਖਾਲਾ ਹੋ ਸਕੇ। ਇਹ ਤਰਨਪ੍ਰੀਤ ਦੇ ਪਿਤਾ ਜੀ ਨੇ, ਇਹ ਚਾਚਾ ਜੀ ਨੇ, ਭਾਈ ਸਾਹਿਬ ਬੜੀ ਗੁਰਮੁਖ ਰੂਹਾਂ ਨੇ ਪਿਆਰ ਵਾਲੀਆਂ, ਸਾਰੇ ਇੱਥੇ ਇਕੱਠੇ ਹੋਏ ਨੇ। ਤੇ ਭਾਈ ਸਾਹਿਬ ਤਰਨਪ੍ਰੀਤ ਦੇ ਜਿਹੜੇ ਪਾਪਾ ਨੇ, ਇਹ ਟੇਲਰ ਦਾ ਕੰਮ ਕਰਦੇ ਆ। 2-3 ਮਹੀਨੇ ਜਿੰਨਾ ਕੁ ਚਿਰ ਇਹ ਵਿਆਹ ਸ਼ਾਦੀਆਂ ਹੁੰਦੀਆਂ ਨੇ, ਓਨਾ ਚਿਰ ਤੱਕ ਵਧੀਆ ਚੱਲਦਾ। ਬਾਕੀ ਆਪਾਂ ਨੂੰ ਪਤਾ, ਆਪਾਂ ਰੈਡੀਮੇਡ ਲੈ ਕੇ ਜ਼ਿਆਦਾ ਵਰਤ ਲੈਂਦੇ ਆ ਕੱਪੜੇ ਜਿਹੜੇ ਪਾਉਣ ਵਾਲੇ। ਤੇ ਭਾਈ ਸਾਹਿਬ ਦਾ ਕਹਿਣਾ ਕਿ ਮੇਰੇ ਕੋਲ ਜਿਹੜੇ ਪੈਸੇ ਆ ਉਹ ਨਾਲ ਦੀ ਨਾਲ ਵਾਲੇ ਹੀ ਆ, ਕੋਈ ਜਮ੍ਹਾਂ ਖਾਤਾ ਨਹੀਂ ਹੈਗਾ, ਨਾ ਪਹਿਲਾਂ ਹੈਗਾ ਸੀਗਾ ਨਾ ਹੁਣ ਹੈਗਾ। ਤੇ ਬੱਚੀ ਦੀ ਹਾਲਤ ਵੀ ਮੈਂ ਆਪ ਜੀ ਨੂੰ ਵੀਡੀਓ ਰਾਹੀਂ ਸ਼ੇਅਰ ਕਰਾਂਗਾ। ਸੋ Sangat aid medical care foundation ਵੱਲੋਂ ਆਪਾਂ ਇਸ ਪਰਿਵਾਰ ਕੋਲ ਪਹੁੰਚੇ ਹਾਂ ਤੇ ਬੜੇ ਸੁਭਾਗੇ ਹੋਵਾਂਗੇ ਇਸ ਪਰਿਵਾਰ ਦੀ ਆਪਾਂ ਸੇਵਾ ਕਰਕੇ। ਤੇ ਸਾਡੀ ਬੇਨਤੀ ਆ ਕਿ ਜ਼ਰੂਰ ਆਪ ਦੀਆਂ ਕਿਰਤ ਕਮਾਈਆਂ ਚੋਂ ਜਿੰਨਾ ਹੋ ਸਕਦਾ ਦਸਵੰਧ ਭੇਜੋ। ਮੁੱਢਲੀ ਜਾਣਕਾਰੀ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ। ਇਸ ਬੱਚੀ ਦੇ ਉੱਤੇ ਹੁਣ ਤੱਕ ਜਿਹੜਾ ਖਰਚਾ ਆ ਚੁੱਕਾ, ਉਹ ਬੈੱਡ ਖਰਚਾ ਹੀ 1,85,000 ਅਸੀਂ ਪਤਾ ਕਰਵਾਇਆ ਸੀਗਾ। ਉਹਦੇ ਵਿੱਚੋਂ 1,40,000 ਪਰਿਵਾਰਾਂ ਨੇ ਇਕੱਠਾ ਕਰਕੇ ਦਿੱਤਾ ਹੋਇਆ, 40-45 ਹਜ਼ਾਰ ਰੁਪਈਆ ਬੈਲੈਂਸ ਹੈਗਾ। ਤੇ ਜਿਹੜੀਆਂ ਦਵਾਈਆਂ ਨੇ ਉਹ ਵੱਖਰੀਆਂ ਨੇ, ਉਹ ਨਾਲ ਨਾਲ ਲੈ ਕੇ ਦੇ ਰਹੇ ਨੇ। ਇਹਨਾਂ ਨੂੰ ਵਧੀਆ ਜਾਣਕਾਰੀ ਹੈਗੀ ਆ ਤਰਨਪ੍ਰੀਤ ਦੇ ਪਾਪਾ ਨੂੰ, ਇਹ ਸਾਨੂੰ ਦੱਸ ਦੇਣਗੇ ਕਿ ਦਵਾਈ ਜਿਹੜੀ ਡੇਲੀ ਕਿੰਨੇ ਕੁ ਦੀ ਲੈ ਰਹੇ ਆ ਤੁਸੀਂ ਰੋਜ਼?
ਸਾਹਿਬ ਜੀ, ਕਦੇ 23,000 ਦੀ ਆ ਜਾਂਦੀ ਆ, 2 ਦਿਨਾਂ ਬਾਅਦ ਫਿਰ ਉਹਨਾਂ ਮੰਗਾਈ 18,500 ਦੀ ਦਵਾਈ, ਮੁੜ ਕੇ ਕਦੇ 10,000 ਦੀ, ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਲਓ ਕੋਈ ਟੈਸਟਾਂ ਦੇ ਪੈਸੇ ਵੱਖਰੇ ਚੱਲਣ ਲੱਗਦੇ ਆ।
ਉਹ ਟੈਸਟ ਵੱਖਰੇ,
ਟੈਸਟਾਂ ਦੇ ਵੱਖਰੇ, ਦਵਾਈ ਦੇ ਵੱਖਰੇ, ਮੈਡੀਸਿਨ ਦੇ
ਰੋਜ਼ ਮੇਰੇ ਖਿਆਲ 2-3 ਟੈਸਟ ਦੇ ਚੈੱਕ ਕਰਨ ਵਾਸਤੇ
ਤਕਰੀਬਨ ਹੋ ਜਾਂਦੇ ਆ ਜੀ, ਦੋ ਤਿੰਨ ਹੋ ਜਾਂਦੇ, ਕਦੇ ਤੇ ਚਾਰ ਪੰਜ ਵੀ, ਮਤਲਬ ਕੋਈ ਨਾ ਕੋਈ ਈਕੋ ਵੀ, ਕਦੀ ਈਕੋ ਕਰਾ ਲਈ, ਕਦੀ ਚੈਸਟ ਦਾ ਐਕਸਰਾ ਕਰਾ ਲਿਆ, ਕੁਛ ਤਰ੍ਹਾਂ ਮਤਲਬ ਕੋਈ ਇਸ ਤਰ੍ਹਾਂ ਖੂਨ ਦੇ ਟੈਸਟ, ਕੋਈ ਵੱਖਰੇ ਵੱਖਰੇ ਟੈਸਟ ਮਤਲਬ
ਇਹ ਕੋਈ ਮੇਰੇ ਖਿਆਲ ਆ ਵੀ 22-2300 ਦਾ ਟੈਸਟ ਹੈਗਾ, 2800
ਨਹੀਂ, 2800 ਦਾ ਹੋਇਆ ਲੈ, 2800, 3000 ਦਾ ਹੋਇਆ ਜੀ।
ਅਲੱਗ ਅਲੱਗ ਹੈ ਨਾ।
ਅਲੱਗ ਅਲੱਗ ਟੈਸਟ ਹੁੰਦੇ ਜੀ।
ਸੋ ਗੁਰੂ ਪਿਆਰਿਓ, ਖਰਚੇ ਬਹੁਤ ਵੱਡੇ ਆ ਹਸਪਤਾਲ ਦੇ, ਤੇ ਬੱਚੀ ਦੇ ਵਾਸਤੇ ਆਪਾਂ ਜ਼ਰੂਰ ਇਹ ਕੋਸ਼ਿਸ਼ ਕਰਨੀ ਹੈ, ਸੇਵਾ ਜਿਹੜੀ ਕਰਨੀ ਆ। ਸੋ ਇਹ ਲੋੜਵੰਦ ਪਰਿਵਾਰ ਨੇ, ਗੁਰੂ ਦੇ ਪਿਆਰੇ ਨੇ, ਤੇ ਇਹਨਾਂ ਵਾਸਤੇ ਆਪਾਂ ਜਿੰਨਾ ਹੋ ਸਕਦਾ ਜ਼ਰੂਰ ਸੇਵਾ ਕਰਨੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਸੰਗਤ ਨੂੰ ਬੇਨਤੀ ਹੈ ਜੀ, ਗੁਰਸਿੱਖ ਬੱਚੀ ਆ, ਮਹਾਰਾਜ ਸਾਹਿਬ ਜੀ ਦੀ ਬਾਣੀ ਪੜ੍ਹਦੀ ਆ, ਦਸਤਾਰ ਸਜਾਈ ਹੋਈ ਆ ਸੀਸ ਤੇ, ਮਹਾਰਾਜ ਜੀਆਂ ਦੇ ਨਿਤਨੇਮ 'ਚ ਪਰਪੱਕ ਆ, ਪੜ੍ਹਾਈ 'ਚ ਵੀ ਬੜੀ ਅੱਛੀ ਆ। ਅਚਨਚੇਤ ਉਹ ਤਾਂ ਗੁਰੂ ਦਾ ਭਾਣਾ ਹੀ ਆ ਨਾ, ਤੇ ਭਾਣਾ ਨੂੰ ਮੰਨਣਾ ਪੈਣਾ, ਮਹਾਰਾਜ ਦਾ ਹੁਕਮ ਆ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੇ। ਤੇ ਅਸੀਂ ਮਹਾਰਾਜ ਦੇ ਸਕੇ ਰਹਿਣਾ ਚਾਹੁੰਦੇ ਆ, ਗੁਰੂ ਦੇ ਭਾਣੇ ਨੂੰ ਸਿਰ ਮੱਥੇ ਕਬੂਲ ਕਰਦੇ ਆ। ਗੁਰੂ ਦੇ ਹੁਕਮ ਦੀ ਖੇਡ ਆ ਤੇ ਜੋ ਗੁਰ ਕਰੇ ਸੋ ਉਹ ਬਹੁਤ ਵਧੀਆ ਵਾ। ਸਾਨੂੰ ਚੰਗਾ ਲੱਗਾ ਜੋ ਵੀ ਗੁਰੂ ਆਪੇ ਹਾਰੇ ਕਰਾਂਗੇ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਤੇ ਬਾਕੀ ਮਹਾਰਾਜ ਸਾਹਿਬ ਜੀਆਂ ਨੂੰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਸਿੱਖਾਂ ਨੇ ਜਿਹੜੇ ਢੱਡ ਕਵੀਸ਼ਰੀ ਕਰਦੇ ਸੀ ਤੇ ਮਹਾਰਾਜ ਢਾਲਾਂ ਭਰ ਕੇ ਦਿੰਦੇ ਸੀ ਨਾ ਉਹਨਾਂ ਨੂੰ, ਕਿ ਮਹਾਰਾਜ ਤੇ ਬੜੇ ਖੁਸ਼ ਹੁੰਦੇ ਸੀ ਉਹ ਢੱਡ ਕਵੀਸ਼ਰੀ। ਤੇ ਮਹਾਰਾਜ ਨੂੰ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਮਹਾਰਾਜ ਤੁਹਾਡੇ ਤੋਂ ਬਾਅਦ ਸਾਨੂੰ ਕੌਣ ਪੁੱਛੂਗਾ? ਮਹਾਰਾਜ ਕਹਿੰਦੇ ਸਾਡੇ ਸਿੱਖ ਪੁੱਛਣਗੇ। ਤੇ ਇੱਦਾਂ ਹੀ ਆ, ਸਿੱਖਾਂ ਦਾ ਦੁੱਖ ਸਿੱਖਾਂ ਨੇ ਹੀ ਪੁੱਛਣਾ ਹੈ। ਤੇ ਇਹ ਆ ਵੀ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਗੁਰੂ ਨੇ ਤੁਹਾਡੇ 'ਚ ਵਿਚਰ ਕੇ ਸਾਡੀ ਮਦਦ ਕਰਨੀ ਆ। ਸੋ ਗੁਰੂ ਕਿਰਪਾ ਕਰੇ ਕਿ ਆਪ ਜੀਆਂ ਦਾ ਦਿੱਤਾ ਦਸਵੰਧ ਆ ਜਿਹੜਾ ਵਾ, ਕਿ ਉਹ ਬੱਚੀ ਦੇ ਇਲਾਜ ਲਈ ਵਰਤਿਆ ਜਾਵੇ।
ਗੁਰੂ ਪਿਆਰਿਓ, ਮੈਨੂੰ ਪਤਾ ਲੱਗਾ ਸੀਗਾ ਕਿ ਬੱਚੀ ਨੇ ਸਹਿਜ ਪਾਠ ਵੀ ਰੱਖਿਆ ਹੋਇਆ ਤੇ ਅਸੀਂ ਵੀ ਅਰਦਾਸ ਕਰਦੇ ਕਿ ਉਹ ਆਪਣਾ ਪੂਰਾ ਕਰੇ ਸਹਿਜ ਪਾਠ ਹੈ ਜਿਹੜਾ, ਜਿੰਨੇ ਕੁ ਅੰਗ ਉਹਨਾਂ ਨੇ ਸੇਵਾ ਮਹਾਰਾਜ ਜੀ ਨੇ ਲੈ ਲਈ ਆ।
ਭੂਆ ਜੀ ਨੂੰ ਦੱਸ ਰਹੇ ਸੀਗੇ, ਸਾਡੀ ਵੱਡੀ ਭੈਣ ਨੂੰ ਬੜੀ ਖੁਸ਼ੀ ਨਾਲ ਦੱਸਿਆ ਕਿ ਮੈਂ ਅੱਜ ਜੀ ਲਾਵਾਂ ਦੀ ਬਾਣੀ ਤੱਕ ਬਾਣੀ ਪਾਠ ਕਰ ਲਿਆ ਵਾ। ਮੈਂ ਚਾਰ ਲਾਵਾਂ ਦੀ ਬਾਣੀ ਪੜ੍ਹੀ ਤੇ ਬੜੀ ਖੁਸ਼ ਸੀਗੀ ਕਿ ਮੈਂ ਚਾਰ ਲਾਵਾਂ ਪੜ੍ਹੀਆਂ ਵਾ। ਇੱਦਾਂ ਹੀ ਕਰੀ ਜਾਵੇ ਕਿ ਮੈਂ ਅੱਜ ਲਾਵਾਂ ਪੜ੍ਹੀਆਂ ਵਾ। ਤੇ ਅਚਨਚੇਤ ਥੋੜ੍ਹੀ ਦੇਰ ਬਾਅਦ ਇਹਦੇ ਨਾਲ ਇਹ ਭਾਣਾ ਵਰਤ ਜਾਂਦਾ, ਇਹਦੇ ਸਿਰ 'ਚੋਂ ਦਰਦ ਨਿਕਲਦੀ ਆ। ਅਸੀਂ ਬਾਬਾ ਦੀਪ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਸਬੰਧ 'ਚ ਨਗਰ ਕੀਰਤਨ ਤੇ ਸਾਰੇ ਸੰਗਤ ਤਿਆਰ ਸੀ, ਤੇ ਜਦੋਂ ਇੱਥੋਂ ਤੱਕ ਹਸਪੀਟਲ ਤੱਕ ਆ ਗਏ, ਸਾਨੂੰ ਇਹਦੀ ਕੰਡੀਸ਼ਨ ਦਾ ਪਤਾ, ਅਸੀਂ ਤੇ ਇਹੋ ਹੀ ਬਾਬਾ ਦੀਪ ਸਿੰਘ ਜੀ ਨੂੰ, ਬਾਬਾ ਜੀਵਨ ਸਿੰਘ ਜੀ ਸ਼ਹੀਦਾਂ ਨੂੰ ਇਹੋ ਕਿਹਾ, ਤੁਸੀਂ ਤੇ ਮੌਤ ਨੂੰ ਅੱਗੇ ਲਾ ਕੇ ਭਜਾ ਦਿੰਦੇ ਹੋ। ਅੱਜ ਬੱਚੀ ਨੇ ਜਿਹੜੀਆਂ ਲਾਵਾਂ ਪੜ੍ਹੀਆਂ ਵਾ, ਸਾਨੂੰ ਨਹੀਂ ਪਤਾ ਵੀ ਇਹ ਮੌਤ ਨਾਲ ਪੜ੍ਹੀਆਂ ਵਾ, ਪਰ ਅਸੀਂ ਇਹਦੇ ਨਾਲ ਧੀ ਨਹੀਂ ਤੋਰਨੀ। ਤੇ ਬਾਬਾ ਦੀਪ ਸਿੰਘ ਜੀ ਸ਼ਹੀਦੋ ਸਿੰਘੋ, ਇਹਨੂੰ ਤੁਸੀਂ ਆਪ ਇਹ ਜੰਜ ਤੁਸੀਂ ਆਪੇ ਮੋੜਨੀ ਮੌਤ ਵਾਲੀ। ਇਹ ਸੱਚਾਈ ਆ, ਇਹ ਬਿਲਕੁਲ ਅਸੀਂ ਚਮਤਕਾਰ ਦੇਖਿਆ ਕਿ ਸ਼ਹੀਦ ਸਿੰਘ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਪਿਤਾ ਜੀ ਹਰ ਟਾਈਮ ਧੰਨ ਗੁਰੂ ਨਾਨਕ ਕਰਦੇ ਹੁੰਦੇ ਸੀ, ਤੇ ਇਹ ਸੱਚਾਈ ਆ ਕਿ ਗੁਰੂ ਨਾਨਕ ਸਾਹਿਬ ਅੱਜ ਵੀ ਸਾਡੇ ਨਾਲ ਆ। ਇਹ ਜੋ ਵੀ ਭਾਈ ਸਾਹਿਬ ਸਾਡੀ ਮਦਦ ਲਈ ਆਏ ਨੇ, ਅਸੀਂ ਇਹੋ ਸਮਝਦੇ ਹਾਂ ਤੁਸੀਂ ਕਿਸੇ ਨੇ ਵੀ ਕੋਈ ਮਦਦ ਕਰਨੀ ਆ ਸਾਡੇ ਲਈ ਤੇ ਇਹੋ ਹੀ ਆ ਵੀ ਗੁਰੂ ਨਾਨਕ ਕਰ ਰਿਹਾ ਹੈ, ਤੇ ਕਰਨੀ ਵੀ ਗੁਰੂ ਨਾਨਕ ਨੇ ਆ।
ਜਿੰਨੀ ਵਾਰੀ ਵੀ ਅਸੀਂ ਆਪ ਜੀ ਨੂੰ ਬੇਨਤੀ ਕੀਤੀ ਆ, ਆਪ ਜੀ ਨੇ ਸਹਿਯੋਗ ਕੀਤਾ ਵਾ। ਇਸ ਵਾਰ ਤਰਨਪ੍ਰੀਤ ਦਾ ਅਸੀਂ ਆਪ ਜੀ ਨੂੰ ਤਰਨਪ੍ਰੀਤ ਵਾਸਤੇ ਬੇਨਤੀ ਕਰਦੇ ਪਏ ਆ ਕਿ ਆਪ ਜੀ ਜ਼ਰੂਰ ਇਸ ਬੱਚੀ ਦੇ ਵਾਸਤੇ ਜਿੰਨਾ ਹੋ ਸਕਦਾ ਆਪਣੇ ਕਿਰਤ ਕਮਾਈਆਂ ਵਿੱਚੋਂ ਇੱਥੇ ਭੇਜੋ। ਇਸ ਟਾਈਮ ਬੱਚੀ Guru Nanak Dev super speciality hospital Sri Tarn Taran Sahib ji ਵਿਖੇ ਦਾਖਲ ਆ ਤੇ ਬਹੁਤ ਲੋੜ ਪੈ ਰਹੀ ਆ, ਪਲ ਪਲ ਤੇ ਟੈਸਟ ਕਰਦੇ ਪਏ ਆ ਕਿ ਉਹਦੀ ਸਥਿਤੀ ਦਾ ਪਤਾ ਲੱਗ ਸਕੇ। ਮੈਂ ਬੱਚੀ ਦੇ ਕੋਲ ਵੀ ਆਪ ਜੀ ਨੂੰ ਲੈ ਕੇ ਜਾਵਾਂਗਾ ਵੀਡੀਓ ਰਾਹੀਂ, ਆਪ ਜੀ ਅਸੀਸ ਵੀ ਦਿਓ ਤੇ ਨਾਲ ਧਨ ਦਾ ਵੀ ਸਹਿਯੋਗ ਕਰਿਓ ਤਾਂ ਕਿ ਇਹ ਬੱਚੀ ਨੂੰ ਆਰਾਮ ਆ ਸਕੇ। ਬੱਚੀ ਜਿਹੜਾ ਸਹਿਜ ਪਾਠ ਕਰ ਰਹੀ ਆ ਉਹ ਆਪਣਾ ਸੰਪੂਰਨ ਕਰੇ, ਆਪਣੇ ਪਰਿਵਾਰ ਵਿੱਚ ਫਿਰ ਆਵੇ ਤੇ ਪਲੱਸ 2 ਦੇ ਪੇਪਰ ਇਹਨੇ ਦੇਣੇ ਆ। ਇਸ ਵਾਸਤੇ ਆਪਾਂ ਸਾਰੇ ਸਹਿਯੋਗ ਕਰੀਏ ਤੇ ਇਹ ਬੱਚੀ ਜਿਹੜੀ ਪਹਿਲਾਂ ਵਾਂਗੂ ਹੋ ਸਕੇ। ਸਾਖੀਆਂ ਦੇ ਰਾਹੀਂ ਬੜਾ ਮਹਾਰਾਜ ਗਿਆਨ ਦਿੰਦੇ ਆ। ਕਈ ਵਾਰੀ ਗੁਰ ਪਿਆਰੇ ਜੋ ਸਾਖੀ ਸੁਣਾਉਂਦੇ ਆ ਤੇ ਸਾਖੀਆਂ ਵਿੱਚ ਆਉਂਦਾ ਵੀ ਪੁਰਾਤਨ ਗੁਰਸਿੱਖ ਕਿੱਦਾਂ ਇੱਕ ਦੂਜੇ ਦੇ ਵਾਸਤੇ ਮਦਦ ਕਰਦੇ ਹੁੰਦੇ ਸੀਗੇ। ਗੁਰੂ ਸਾਹਿਬ ਨੇ ਬਚਨ ਕਰਨੇ ਤੇ ਪੱਬਾਂ ਭਾਰ ਹੋ ਕੇ ਉਸੇ ਵੇਲੇ ਨੱਠ ਪੈਣਾ ਵੀ ਆਹ ਜਿਹੜਾ ਬਚਨ ਕਿਹਾ ਮੈਂ ਕਮਾਉਣਾ। ਤੇ ਸੋ ਆਪਾਂ ਵੀ ਮਹਾਰਾਜ ਦੇ ਬਚਨ ਕਮਾਉਣੇ ਨੇ।
ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਇਤਿਹਾਸ ਹੈਗਾ ਸੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਇੱਕ ਸਿੱਖ, ਗਰੀਬ ਸਿੱਖ ਆਇਆ। ਉਹਨੇ ਘਰ ਵਿੱਚ ਆਪਣੀ ਬੱਚੀ ਦਾ ਜਿਹੜਾ ਕਿ ਆਨੰਦ ਕਾਰਜ ਆਰੰਭਿਆ ਹੋਇਆ ਸੀਗਾ। ਵਿਵਾਹ ਕਾਰਜ ਆਰੰਭ ਲਿਆ, ਤਗੜੇ ਘਰ ਨਾਲ ਮੱਥਾ ਲਾ ਲਿਆ ਤੇ ਉਹਦੇ ਆਪਦੇ ਕੋਲੇ ਕੁਝ ਨਹੀਂ, ਪਰ ਉਹਨੂੰ ਪਤਾ ਸੀਗਾ ਕਿ ਮੇਰੇ ਕੋਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਹੈਗੇ ਨੇ। ਉਹ ਮਹਾਰਾਜ ਸਾਹਿਬ ਜੀ ਦੇ ਕੋਲੇ ਪਹੁੰਚਿਆ। ਮਹਾਰਾਜ ਸਾਹਿਬ ਜੀ, ਮੇਰੀ ਬੱਚੇ ਦਾ ਵਿਵਾਹ ਹੈ ਤੇ ਆਪ ਜੀ ਮੇਰਾ ਸਹਿਯੋਗ ਕਰੋ, ਮੇਰੀ ਸਹਾਇਤਾ ਕਰੋ। ਮਹਾਰਾਜ ਕਹਿੰਦੇ, ਭਾਈ ਕੀ ਚਾਹੁੰਦਾ ਹੈ? ਕਹਿੰਦਾ ਕਿ ਮਹਾਰਾਜ ਸਾਹਿਬ ਜੀ, ਮੇਰੇ ਕੋਲੇ ਹੈ ਹੀ ਕੁਝ ਨਹੀਂ ਤੇ ਤੁਹਾਨੂੰ ਪਤਾ ਧੀਆਂ ਦਾ ਵਿਆਹ ਕਰਨਾ ਹੈ ਤੇ ਕੀ ਚਾਹੀਦਾ ਹੈ, ਮੈਂ ਸਾਰਾ ਕੁਝ ਹੀ ਚਾਹੁੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਠੀਕ ਹੈ। ਮਹਾਰਾਜ ਸਾਹਿਬ ਇੱਕ ਚਿੱਠੀ ਲਿਖ ਕੇ ਦਿੰਦੇ ਆ, ਕਹਿੰਦੇ ਅੰਮ੍ਰਿਤਸਰ ਸਾਹਿਬ ਆ ਸੇਠ ਕੋਲੇ ਚਲਾ ਜਾ ਤੇ ਉਹਨੂੰ ਜਾ ਕੇ ਜਿਹੜਾ ਵਾ ਕਿ ਇਹ ਚਿੱਠੀ ਦੇ ਦੇਵੀਂ। ਜਿਹੜੇ ਸੇਠ ਕੋਲੇ ਮਹਾਰਾਜ ਸਾਹਿਬ ਜੀ ਨੇ ਭੇਜਿਆ ਹੁੰਦਾ ਨਾ, ਉਹ ਸੇਠ ਕਿਸੇ ਸਮੇਂ ਅਨਾਥ ਸੀਗਾ ਤੇ ਬੜਾ ਗਰੀਬ ਬੱਚਾ ਸੀਗਾ ਤੇ ਉਹ ਗੁਰੂ ਨਾਨਕ ਸਾਹਿਬ ਦੀ ਸ਼ਰਨ ਦੇ ਵਿੱਚ ਆਇਆ ਸੀਗਾ। ਤੇ ਉਹ ਸੇਠ ਨੇ ਨੂੰ ਜਿਹੜੀਆਂ ਕਿ ਮਹਾਰਾਜ ਦੀਆਂ ਬੜੀਆਂ ਅਸੀਸਾਂ ਮਿਲੀਆਂ ਤੇ ਉਹਨੂੰ ਬੜੇ ਭਾਗ ਲੱਗੇ ਸੀ। ਗੁਰੂ ਨਾਨਕ ਸਾਹਿਬ ਦੀਆਂ ਅਸੀਸਾਂ ਕਰਕੇ ਉਹਦੀ ਕੁਲਾਂ ਦੀ ਗਰੀਬੀ ਜਿਹੜੀ ਕੱਟੀ ਗਈ ਸੀ ਤੇ ਉਹ ਇੱਕ ਬੜਾ ਉਸ ਟਾਈਮ ਦਾ ਸ਼ਾਹੂਕਾਰ ਬਣ ਚੁੱਕਾ ਸੀਗਾ। ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਉਹਨਾਂ ਨੂੰ ਉਹਦੇ ਨਾਲ ਬਚਨ ਕੀਤਾ ਸੀ, ਭਾਈ ਆਪਦੇ ਕਾਰੋਬਾਰ ਵਿੱਚ, ਆਪਦੇ ਖਾਤੇ ਦੇ ਵਿੱਚ ਗੁਰੂ ਨਾਨਕ ਦਾ ਖਾਤਾ ਜ਼ਰੂਰ ਰੱਖੀ। ਉਦੋਂ ਉਹਨੇ ਪ੍ਰਣ ਕੀਤਾ ਸੀ ਵੀ ਠੀਕ ਆ। ਤੇ ਜਿਹੜੇ ਉਹ ਗਰੀਬ ਸਿੱਖ ਨੂੰ ਮਹਾਰਾਜ ਨੇ ਸੇਠ ਕੋਲੇ ਭੇਜਿਆ ਤੇ ਆਂਦੇ ਵੀ ਇਹ ਚਿੱਠੀ ਜਾ ਕੇ ਉਹ ਸ਼ਾਹੂਕਾਰ ਨੂੰ ਦੇ ਦੀ। ਜਦੋਂ ਉਹ ਗਰੀਬ ਸਿੱਖ ਗਿਆ ਤੇ ਉਹਨੇ ਜਾ ਕੇ ਉਹ ਚਿੱਠੀ ਦਿੱਤੀ। ਉਹ ਆਪਦੇ ਮੁਨੀਮ ਨੂੰ ਕਹਿੰਦਾ ਵੀ ਪੜ੍ਹ ਚਿੱਠੀ ਤੇ ਕੀ ਲਿਖਿਆ ਵਾ, ਕਿਹਨੇ ਭੇਜੀ ਆ? ਕਹਿੰਦਾ ਜੀ ਇਹ ਗੁਰੂ ਅਰਜਨ ਦੇਵ ਜੀ ਕੋਈ ਆ, ਉਹਨਾਂ ਨੇ ਭੇਜੀ ਆ ਤੇ ਇੱਥੇ ਲਿਖਿਆ ਕਿ ਗੁਰੂ ਨਾਨਕ ਦੇ ਖਾਤੇ 'ਚੋਂ ਇਹ ਜੋ ਮੰਗਦਾ ਉਹ ਦੇ ਦਿਓ।
ਉਹ ਆਪਦੇ ਮੁਨੀਮ ਨੂੰ ਕਹਿੰਦਾ, ਖੋਲ ਵਹੀ ਤੇ ਵੇਖ ਵੀ ਇੱਥੇ ਗੁਰੂ ਨਾਨਕ ਦਾ ਖਾਤਾ ਹੈਗਾ। ਉਹ ਸਾਰੀਆਂ ਵਹੀਆਂ ਫੋਲੀ ਜਾਵੇ, ਜਿੰਨੀਆਂ ਕੁ ਉਹਦੇ ਕੋਲ ਵਹੀਆਂ ਸੀ, ਤੇ ਵੇਖ ਕੇ ਕਹਿੰਦਾ, ਨਹੀਂ ਸੇਠ ਜੀ, ਇੱਥੇ ਤੇ ਗੁਰੂ ਨਾਨਕ ਨਾਲ ਕੋਈ ਖਾਤਾ ਹੀ ਨਹੀਂ ਹੈਗਾ। ਕਹਿੰਦਾ, ਐਵੇਂ ਮੂੰਹ ਚੁੱਕ ਕੇ ਆ ਜਾਂਦੇ ਜੀ, ਇੱਥੇ ਤੇ ਗੁਰੂ ਨਾਨਕ ਦਾ ਖਾਤਾ ਹੀ ਨਹੀਂ ਹੈਗਾ। ਉਹ ਸਿੱਖ ਨੂੰ ਬੜਾ ਗੁੱਸਾ ਲੱਗਦਾ ਵੀ ਗੁਰੂ ਅਰਜਨ ਦੇਵ ਮਹਾਰਾਜ ਨੇ ਮੇਰਾ ਮਜ਼ਾਕ ਕੀਤਾ ਮੇਰੀ ਗਰੀਬੀ ਦਾ। ਪਹਿਲਾਂ ਕਹਿੰਦਾ ਮੈਂ ਵਾਪਸ ਜਾਣਾ ਨਹੀਂ, ਫਿਰ ਕਹਿੰਦਾ ਮੈਂ ਇੱਕ ਵਾਰੀ ਗੱਲ ਜ਼ਰੂਰ ਕਰਨੀ। ਗੁੱਸੇ 'ਚ ਆਉਂਦਾ, ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਮੇਰਾ ਮਜ਼ਾਕ ਕੀਤਾ। ਮਹਾਰਾਜ ਕਹਿੰਦੇ, ਭਾਈ ਅਸੀਂ ਕਿਸੇ ਦਾ ਮਜ਼ਾਕ ਉਡਾਉਂਦੇ ਹੀ ਨਹੀਂ। ਕਹਿੰਦਾ ਵੀ ਤੁਸੀਂ ਮੈਨੂੰ ਅੱਜ ਉੱਥੇ ਭੇਜ ਦਿੱਤਾ, ਉੱਥੇ ਤੇ ਗੁਰੂ ਨਾਨਕ ਨਾਂ ਦਾ ਕੋਈ ਖਾਤਾ ਹੀ ਨਹੀਂ ਹੈਗਾ। ਕਹਿੰਦੇ ਕੌਣ ਕਹਿੰਦਾ? ਕਹਿੰਦੇ ਉਹ ਸੇਠ ਖੁਦ ਕਹਿੰਦਾ ਵੀ ਮੂੰਹ ਚੁੱਕ ਕੇ ਆ ਜਾਂਦੇ, ਇੱਥੇ ਤੇ ਗੁਰੂ ਨਾਨਕ ਦਾ ਖਾਤਾ ਹੀ ਨਹੀਂ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮੁਖ ਚੋਂ ਨਿਕਲ ਗਿਆ, ਕਹਿੰਦੇ ਜਿੱਥੇ ਗੁਰੂ ਨਾਨਕ ਦਾ ਖਾਤਾ ਨਹੀਂ, ਉੱਥੇ ਕੁਝ ਵੀ ਨਹੀਂ। ਉਹ ਜਿਹੜਾ ਜਦੋਂ ਉਹ ਫਿਰ ਸੇਠ ਫਿਰ ਘਾਟੇ ਪੈਣੇ ਸ਼ੁਰੂ ਹੋਏ, ਹੌਲਾ ਹੋਣਾ ਸ਼ੁਰੂ ਹੋਇਆ। ਉਹਨੂੰ ਕਿਸੇ ਨੇ ਸਿੱਖ ਨੇ ਉਹ ਫਿਰ ਜਦੋਂ ਇਹ ਆ ਵੀ ਕਈ ਫਿਰ ਸਹਾਰਾ ਭਾਲਦੇ ਕਿਤੇ ਨਾ ਕਿਤੇ ਕਿ ਮਹਾਂਪੁਰਖ ਦੀ ਸੰਗਤ ਕਰਦੇ ਵੀ ਆਪਣੇ ਦੁੱਖ ਸੁੱਖ ਫੋਲੀਏ, ਦੱਸੀਏ। ਉਹ ਜਦੋਂ ਕਿਸੇ ਮਹਾਤਮਾ ਕੋਲੇ ਜਾ ਕੇ ਗੱਲ ਕਰਦੇ, ਉਹ ਕਹਿੰਦੇ ਭਾਈ ਤੈਨੂੰ ਤੇਰੀਆਂ ਬਰਕਤਾਂ ਗੁਰੂ ਅਰਜਨ ਦੇਵ ਮਹਾਰਾਜ ਦੇ ਬੋਲਾਂ ਕਰਕੇ ਉੱਡੀਆਂ ਈ, ਤੇ ਬਰਕਤਾਂ ਵੀ ਗੁਰੂ ਅਰਜਨ ਦੇਵ ਜੀ ਦੀਆਂ ਰਹਿਮਤਾਂ ਕਰਕੇ ਸੀ। ਤੂੰ ਆ ਤੇਰੇ ਕੋਲੇ ਕੋਈ ਸਿੱਖ ਹੈ, ਤੂੰ ਆ ਬਚਨ ਕੀਤੇ? ਕਹਿੰਦਾ ਉਹਨੂੰ ਯਾਦ ਆਇਆ, ਹਾਂ ਮੈਂ ਕੀਤੇ ਸੀ। ਕਹਿੰਦੇ ਜਾ ਫਿਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲੈ ਜਾ ਕੇ। ਫਿਰ ਉਹ ਭੁੱਲਿਆ ਆਇਆ, ਮਹਾਰਾਜ ਸਾਹਿਬ ਤੋਂ ਬਖਸ਼ਾਇਆ ਤੇ ਮਹਾਰਾਜ ਸਾਹਿਬ ਜੀਆਂ ਨੇ ਫਿਰ ਬਖਸ਼ਿਸ਼ਾਂ ਕੀਤੀਆਂ। ਕਹਿਣ ਦਾ ਭਾਵ ਕਿ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਹਰ ਸਿੱਖ ਨੂੰ ਹੁਕਮ ਹੈ। ਜੇ 2.5 ਘੰਟੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਸਵਾਸਾਂ ਦੇ ਵਿੱਚੋਂ ਭਜਨ ਸਿਮਰਨ ਦਾ ਸਾਨੂੰ ਮਹਾਰਾਜ ਸਾਹਿਬ ਜੀ ਨੇ ਦਸਵੰਧ ਕਿਹਾ ਹੈ ਨਾ, ਸਾਡੀ ਕਿਰਤ ਕਮਾਈ ਵਿੱਚੋਂ ਵੀ ਦਸਵਾਂ ਹਿੱਸਾ ਮਹਾਰਾਜ ਸੱਚੇ ਪਾਤਸ਼ਾਹ, ਤਾਂ ਜੋ ਉਹ ਸਾਡੀ ਜਿਹੜੀ ਕਿਰਤ ਹੈ ਉਹ ਧਰਮ ਦੀ ਕਿਰਤ ਬਣ ਜਾਵੇ। ਉਹ ਸਾਡੇ, ਕਿਉਂਕਿ ਆਪਾਂ ਕਲਯੁਗੀ ਜੀਵ ਹਾਂ, ਭੁੱਲਣ ਅੰਦਰ ਸਭ ਕੋ ਭੁੱਲ ਗੁਰ ਕਰਤਾਰ। ਅਸੀਂ ਕਿਰਤ ਕਰਦੇ ਹਾਂ ਵੀ ਜਿੰਨਾ ਮਰਜ਼ੀ ਕਹੀਏ ਬੜੇ ਸਾਫ ਸੁਥਰੇ ਹਾਂ, ਪਰ ਅਸੀਂ ਕਿਤੇ ਨਾ ਕਿਤੇ ਦਾਗੀ ਹੋ ਹੀ ਜਾਂਦੇ ਹਾਂ, ਜਿੰਨਾ ਮਰਜ਼ੀ ਆਪਣੇ ਆਪ ਨੂੰ ਸਵਾਰੀ ਜਾਈਏ। ਸਾਡੀ ਕਿਰਤ 'ਚ ਕੋਈ ਨਾ ਕੋਈ ਸਾਡਾ, ਕਿਉਂਕਿ ਕਲਯੁਗੀ ਜੀਵ ਹਾਂ, ਸਾਡਾ ਮਨ ਜਿਹੜਾ ਵਾ ਲਾਲਚੀ ਹੋ ਹੀ ਜਾਂਦਾ ਵਾ। ਉਹ ਜਦੋਂ ਅਸੀਂ ਦਸਵੰਧ ਰੂਪੀ ਸੇਵਾ ਕਰਦੇ ਹਾਂ ਨਾ, ਤਾਂ ਸਾਡੀ ਉਹ ਕਿਰਤ ਦਾ ਸਫਾਇਆ ਹੋ ਜਾਂਦਾ, ਤਾਂ ਸੱਚੀ ਸੁੱਚੀ ਕਿਰਤ ਹੋ ਕੇ ਸਾਡੇ ਜੀਵਨ ਨੂੰ ਵੀ, ਸਾਡੇ ਪਰਿਵਾਰ ਨੂੰ ਵੀ ਬੜਾ ਸੁੱਖ ਦੇ ਜਾਂਦੀ ਆ। ਤੇ ਇਹ ਮਹਾਰਾਜ ਸਾਹਿਬ ਜੀਆਂ ਨੇ ਜਿਵੇਂ ਹਰ ਇੱਕ ਸਿੱਖ ਨੂੰ ਹੁਕਮ ਲਾਇਆ ਵਾ, ਇਸੇ ਕਰਕੇ ਕਿ ਉਹ ਆਪਣੀ ਕਿਰਤ ਨੂੰ ਸਾਫ਼ ਸੁਥਰਿਆਂ ਰੱਖਣ ਲਈ। ਭਾਈ ਸਾਹਿਬ ਜੀ ਬੋਲ ਰਹੇ ਸੀਗੇ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਬਿਲਕੁਲ ਸੱਚ ਆ ਕਿ ਗਰੀਬ ਦਾ ਜਿਹੜਾ ਮੂੰਹ ਆ ਉਹ ਗੁਰੂ ਕੀ ਗੋਲਕ ਆ। ਕਿਸੇ ਲੋੜਵੰਦ ਦੀ ਸਹਾਇਤਾ, ਉੱਥੇ ਕੋਈ ਧਰਮ ਮਜ਼ਹਬ ਨਹੀਂ ਦੇਖਿਆ, ਜਾਤੀ ਨਹੀਂ ਦੇਖੀ ਜਾਣੀ, ਉੱਥੇ ਤੇ ਸਿਰਫ ਗੁਰੂ ਦਾ ਆਪ ਗੁਰੂ ਦਾ ਸਿੱਖ, ਅੱਗੇ ਸਿੱਖ ਨਹੀਂ ਵੇਖਣਾ, ਆਪ ਇਹ ਮੰਨਣਾ ਵਾ ਕਿ ਮੈਂ ਗੁਰੂ ਦਾ ਸਿੱਖ ਆ ਤੇ ਮੇਰੇ ਕੋਲੇ ਜੇ ਕੁਝ ਹੈਗਾ ਵਾ ਤੇ ਮੇਰੇ ਕੋਲ ਜੇ ਕਿਸੇ ਦਾ ਭਲਾ ਹੋ ਸਕੇ ਇਸ ਮਾਇਆ ਕਰਕੇ ਤਾਂ ਜ਼ਰੂਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਆਪਾਂ ਮਹਾਰਾਜ ਦੀ ਨਗਰੀ 'ਚ ਖੜ੍ਹੇ ਹਾਂ। ਇਸੇ ਨਗਰੀ ਵਿੱਚ ਮਹਾਰਾਜ ਜੀ ਨੇ ਇਹ ਜਿਹੜਾ ਸਥਾਨ ਬਣਾਇਆ ਸੀਗਾ, ਸਾਨੂੰ ਸੇਵਾ ਕਰਨ ਦੀ ਜਾਚ ਦੱਸੀ ਸੀਗੀ। ਸੋ ਆਪਣੇ ਸੁਭਾਗ ਆ, ਆਪਾਂ ਨੂੰ ਇਹ ਝੋਲੀ 'ਚ ਸੇਵਾ ਪਈ ਆ। ਬੜੇ ਬੈਠੇ ਨੇ, ਜੇ ਆਪਾਂ ਨਹੀਂ ਕਰਾਂਗੇ ਇਹ ਹੋਰ ਕਿਸੇ ਦੀ ਝੋਲੀ 'ਚ ਪੈ ਜਾਊਗੀ, ਇੱਕ ਤੋਂ ਇੱਕ ਚੜ੍ਹੰਦੀਆਂ। ਸੋ ਆਪਾਂ ਇਹ ਗੁਰੂ ਸਾਹਿਬ ਦੀ ਖੁਸ਼ੀ ਲੈਣੀ ਆ ਇਹ ਬੱਚੀ ਦੀ ਸੇਵਾ ਕਰਕੇ। ਸੋ ਆਪਾਂ ਹਸਪਤਾਲ ਦੇ ਅੰਦਰ ਜਾ ਕੇ ਸਾਰਾ ਦਿਖਾਵਾਂਗੇ, ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ, ਜੋ ਵੀ ਹੋ ਸਕਦਾ ਬੱਚੀ ਵਾਸਤੇ ਜ਼ਰੂਰ ਕਰਿਓ। ਡਾਕਟਰ ਮਹੇਸ਼, ਕਿਸ ਤਰ੍ਹਾਂ ਹੈਗਾ ਬੱਚੀ ਦਾ ਹੁਣ?
ਨਾ, ਬੱਚੀ ਆਈ ਸੀ 2 ਤਾਰੀਖ ਨੂੰ। ਇਹਨਾਂ ਤੇ ਸਿਰ 'ਚ ਸੱਜੇ ਪਾਸੇ ਕਾਫੀ ਅੰਦਰ ਬਲੀਡ ਹੋ ਗਿਆ ਸੀਗਾ ਕਿ ਖੂਨ ਨਾਲ ਨਾੜੀ ਫਟ ਗਈ ਸੀਗੀ ਅਤੇ ਉਹਦੇ ਬਾਅਦ ਇਹਨਾਂ ਦਾ ਰਾਤ ਨੂੰ ਆਪਰੇਸ਼ਨ ਹੋ ਗਿਆ ਸੀਗਾ ਅਤੇ ਰਾਤ ਸੀਟੀ ਦੁਬਾਰਾ ਕਰ ਦਿਆ ਸੀਗਾ। ਉਹਦੇ 'ਚ ਜਿਹੜੀ ਉਹ ਬਲੀਡਿੰਗ ਸੀ ਉਹ ਕਾਫੀ ਘੱਟ ਗਈ ਸੀਗੀ ਕਿਉਂਕਿ ਉਹ ਡਰੇਨ ਕਰਕੇ ਸਾਰਾ ਹੀ ਆਊਟ ਕਰ ਦਿਆ ਸੀਗਾ। ਅਤੇ ਉਹਦੇ ਬਾਅਦ ਬਾਕੀ ਇਹਨਾਂ ਦਾ ਨੈਕਸਟ 1-2 ਦਿਨ 'ਚ ਰਿਸਪੋਂਸ ਬਹੁਤ ਵਧੀਆ ਰਹਾ ਅਤੇ ਬਾਕੀ ਟਰੀਟਮੈਂਟ ਜਿੱਦਾਂ ਚੱਲ ਰਿਹਾ ਹੈ ਅਗਾਂਹ ਵਧੀਆ ਇੰਪਰੂਵ ਕਰ ਰਿਹਾ।
ਡਾਕਟਰ ਮਹੇਸ਼, ਅੱਖਾਂ ਕਾਫੀ ਸੁੱਜੀਆਂ ਹੋਈਆਂ ਬੱਚੀ ਦੀਆਂ ਨਾ?
ਉਹ ਥੋੜ੍ਹੀ ਸੋਜਿਸ਼ ਆ ਜਾਂਦੀ ਹੈ ਆਫਟਰ ਸਰਜਰੀ ਦੇ ਬਾਅਦ ਅਤੇ ਉਹਦਾ ਕੋਈ ਡਰਨੇ ਵਾਲਾ ਨਹੀਂ ਹੈ। ਉਹ ਆਈਸ ਪੈਕ ਵਗੈਰਾ ਕਰਦੇ ਪਏ ਅਤੇ ਡੇ 1 'ਚ ਇਹਨਾਂ ਨੂੰ ਫੀਵਰ ਵਗੈਰਾ ਵੀ ਸੀਗਾ, ਪਰ ਹਾਲੇ ਉਹ ਦਿੱਕਤ ਹੈ ਨਹੀਂ ਹੈ। ਅਤੇ ਉਦੋਂ ਇਹਨਾਂ ਦੇ TLC ਮਤਲਬ ਇਨਫੈਕਸ਼ਨ ਜਿਹੜੇ ਸੈੱਲ ਹੁੰਦੇ ਉਹ ਵੀ ਕਾਫੀ ਵੱਧ ਗਏ ਸੀਗੇ, ਹੁਣ ਉਹ ਵੀ ਡਾਊਨ ਆ ਗਏ। ਬਾਕੀ ਪੈਰਾਮੀਟਰ ਵੀ ਵਧੀਆ ਹੈ ਅਤੇ ਰਿਸਪੋਂਸ ਵੀ ਮਤਲਬ ਪੇਨ ਕੇ ਉਸਕੇ ਅਕੋਰਡਿੰਗ ਰਿਸਪੋਂਸ ਕਰਦੇ ਪਏ ਹੈ।
ਇਹ ਹੁਣ ਪੂਰੇ ਵੈਂਟੀ 'ਤੇ ਹੈਗੇ?
ਨਹੀਂ, ਇਹਨਾਂ ਨੂੰ ਟਰਾਇਲ ਦਿੱਤਾ ਸੀਗਾ, ਅੱਜ ਵੀ ਦਿੱਤਾ ਸੀਗਾ, ਪਿਛਲੇ ਕੱਲ੍ਹ ਵੀ ਦਿੱਤਾ ਸੀਗਾ ਕਿ ਆਪਣੇ ਸਾਹ ਖੁਦ ਲਏ, ਪਰ ਉਹ ਹਾਲੇ ਉਹਨਾਂ ਮੇਨਟੇਨ ਨਹੀਂ ਕਰਦੇ ਪਏ ਅਤੇ ਹਾਲੇ ਫਿਲਹਾਲ ਵੈਂਟੀ 'ਤੇ ਹੀ ਹੈ।
ਸੋ ਤਰਨਪ੍ਰੀਤ ਦੇ ਪਾਪਾ ਵੀ ਇੱਥੇ ਆਏ ਨੇ ICU 'ਚ।
ਆਹ ਦੇਖੋ ਰਿਸਪੋਂਸ ਦੇਖੋ।
ਹਾਂ, ਹੱਥ ਫੜਦੀ ਪਈ ਹੈ ਨਾ ਬੱਚੀ ਆਪਣੀ। ਗੁਰੂ ਸਾਹਿਬ ਦੀ ਕਿਰਪਾ ਵਾ, ਜਲਦੀ ਠੀਕ ਹੋ ਜਾਣਗੇ। ਸੋ ਸਮੇਂ ਸਿਰ ਮੈਡੀਸਨ ਅਤੇ ਟੈਸਟ ਜਿਹੜੇ ਬਹੁਤ ਜ਼ਰੂਰੀ ਨੇ ਬੱਚੀ ਦੇ, ਹੁੰਦੇ ਰਹਿਣਗੇ, ਇਹਦੇ ਨਾਲ ਪਤਾ ਲੱਗਦਾ ਰਹੂਗਾ। ਸੋ ਅਜੇ ਹੈ ਵੈਂਟੀ 'ਤੇ ਹੀ ਆ ਅਤੇ ਵਿੱਚ ਵਿੱਚ ਵੈਂਟੀ ਬੰਦ ਕਰਕੇ ਦੇਖਦੇ ਪਏ ਆ ਆਪਣੇ 'ਤੇ। ਪੂਰਾ ਜਦੋਂ ਕਵਰ ਕਰਨ ਲੱਗ ਪਏਗੀ ਬੱਚੀ, ਫਿਰ ਛੁੱਟੀ ਇੱਥੋਂ ਹੋਏਗੀ ਹਸਪਤਾਲ ਤੋਂ, ਪਰ ਉਹਦੇ ਵਾਸਤੇ ਸੋ ਬਾਹਰ ਇਸ ਵਾਸਤੇ ਆਏ ਆ ਕਿ ਬੱਚੀ ਅਜੇ ਵੈਸੇ ਬਿਮਾਰ ਆ ਅਤੇ ਆਪਾਂ ਕੋਈ ਗੱਲ ਕਰਦੇ ਹਾਂ, ਬੱਚੇ ਬੜੀ ਛੇਤੀ ਦਿਲ 'ਤੇ ਲਾਉਂਦੇ ਨੇ ਅਤੇ ਮਹਾਰਾਜ ਦੀ ਕਿਰਪਾ ਵਾ ਵੀ ਉਹ ਸਾਰੀ ਹਿਲਜੁਲ ਇਸ਼ਾਰਾ ਕਰਦੀ ਹੈ ਜਦੋਂ ਆਪਾਂ ਆਵਾਜ਼ ਦਿੰਦੇ ਹਾਂ। ਹੁਣ ਮੇਨ ਜਿਹੜਾ ਮਸਲਾ ਵਾ ਨਾ, ਇਹਨੂੰ ਛੁੱਟੀ ਵੀ ਹੋਣੀ ਹੈ ਬੱਚੀ ਨੂੰ, ਉਹਦੇ ਵਾਸਤੇ ਪੈਸੇ ਚਾਹੀਦੇ, ਜਿਹੜਾ ਬਿੱਲ ਇੱਥੇ ਬਣਨਾ, ਮੈਡੀਸਨ ਅਜੇ ਚੱਲਦੀ ਪਈ ਆ। ਸਵੇਰੇ ਜਦੋਂ ਆਪਾਂ ਐਂਟਰ ਕੀਤੇ ਸੀਗੇ ਤਾਂ ਡਾਕਟਰ ਸਾਹਿਬ ਜਿਹੜੇ ਸਰਜਨ ਨੇ ਉਹਨਾਂ ਨਾਲ ਗੱਲ ਹੋਈ ਸੀਗੀ।
ਤੇ ਉਹ ਉਹਨਾਂ ਦਾ ਕਹਿਣਾ ਕਿ 2 ਹਫ਼ਤੇ ਜਿਹੜੇ ਬੱਚੀ ਨੂੰ ਲੱਗ ਜਾਣੇ ਆ ਇੱਥੇ। 2 ਹਫ਼ਤੇ ਦਾ ਮਤਲਬ ਤੁਸੀਂ ਡੇਲੀ ਇੱਥੋਂ ਦਾ ਖਰਚਾ ਜਿਹੜਾ 24,000 ਰੁਪਇਆ ਖਰਚਾ ਜਿਹੜਾ ਇਸ ਹਸਪੀਟਲ ਦਾ, ਆਪਾਂ ਕਹਿ ਸਕਦੇ ਸਰਜੀਕਲ ਵਾਰਡ ਦਾ ਜਿਹੜਾ ਬੈੱਡ ਖਰਚਾ ਜਾਂ ਮੈਡੀਸਨ ਡਾਕਟਰ ਦੇ ਖਰਚੇ ਹੁੰਦੇ ਨੇ, ਪਰ ਨਾਲ ਜਿਹੜੇ ਟੈਸਟ ਉਹ ਵੱਖਰੇ ਸਾਰੇ ਹੁੰਦੇ ਨੇ। ਉਹਨੂੰ ਸਾਰਿਆਂ ਨੂੰ ਮਿਲਾਈਏ ਕਿ ਇੱਕ ਦਿਨ ਦਾ ਖਰਚਾ ਆਪਾਂ ਲਾ ਕੇ ਚੱਲੀਏ ਕੋਈ 27, 28 ਹਜ਼ਾਰ, 30 ਹਜ਼ਾਰ ਜਿਹੜਾ ਇਹ ਬਣ ਜਾਂਦਾ। ਅਤੇ 2 ਹਫ਼ਤੇ ਆ ਜਿਹੜਾ ਨਾ ਉਹ ਆਪਾਂ ਸੋਚ ਸਕਦੇ ਹਾਂ ਵੀ ਦਿਮਾਗ 'ਤੇ ਕਿੰਨਾ ਵਜ਼ਨ ਆਉਂਦਾ ਇਸ ਚੀਜ਼ ਦਾ ਵੀ 2 ਹਫ਼ਤੇ ਜਿਹੜਾ ਇੱਥੇ ਬੱਚੀ ਨੇ ਰਹਿਣਾ। ਅਤੇ ਜਿਹੜੇ ਪੈਸੇ ਆ ਭਾਈ ਸਾਹਿਬ, ਉਹ ਜਿਹੜੇ ਪਹਿਲਾਂ ਹੁਣ ਤੱਕ ਤਾਰੇ ਆ, ਉਹ ਕੋਈ ਕਰਜ਼ਾ ਲੈ ਰਹੇ ਜਾਂ ਕਿਸ ਤਰ੍ਹਾਂ ਕੋਈ ਭੈਣ ਭਰਾ ਹੀ ਮਦਦ ਕਰਦੇ ਪਏ ਆ?
ਬਾਕੀ ਜੀ ਗੱਲ ਇੱਦਾਂ ਵਾ ਵੀ ਜੋ ਵੀ ਮਦਦ ਕਰਨ ਦੇ ਆ, ਭੈਣ ਭਰਾ ਹੀ ਕਰਨ ਦੇ ਆ, ਕੁਛ ਆਪਣਾ ਵੀ ਚੁੱਕਣੇ ਹੁੰਦੇ ਕਰਜ਼ੇ ਇੱਦਾਂ ਨਾ।
ਚੁੱਕੇ ਨੇ ਕੋਈ?
ਚੁੱਕੇ ਵੀ ਕੁਛ
ਕਿੰਨੇ ਕੁ ਲੈ ਲਏ ਹੁਣ ਤੱਕ ਕੋਈ ਲਏ ਆ?
ਉਹ ਵੀ 50-60 ਦੇ ਲੱਗੇ ਚੱਲੀ ਚੱਲੀ ਨਾ।
50-60 ਹਜ਼ਾਰ ਹੋਰ ਲੈ ਲਏ।
ਬਾਕੀ ਭੈਣ ਭਰਾ ਸਾਰੇ ਮਦਦ ਕਰਨ ਦੇ, ਸਹਾਈ ਹੁੰਦੇ ਆ ਵੀ।
ਸੋ ਅਸੀਂ Sangat aid medical care foundation ਵੱਲੋਂ ਇਸ ਪਰਿਵਾਰ ਲਈ ਬੇਨਤੀ ਕਰਦੇ ਹਾਂ, ਜਿੰਨਾ ਵੀ ਹੋ ਸਕਦਾ ਇਹਨਾਂ ਨੂੰ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।